ਨਿਰਮਲੇ ਮਹਾਂਪੁਰਖਾਂ ਦਾ ਲਿਖਿਆ ਗ੍ਰੰਥ ਆ ਤੇ ਨਿਰਮਲੇ ਮਹਾਂਪੁਰਖ ਉਸ ਗ੍ਰੰਥ ਨੂੰ ਪੜ੍ਹਿਆ ਕਰਦੇ ਸੀਗੇ। ਸ਼੍ਰੀ ਮਾਨ ਸੰਤ ਮਹਾਰਾਜ ਸੰਤ ਦਲੇਰ ਸਿੰਘ ਜੀ ਵਿਰਕਤ ਨਿਰਮਲੇ ਮਹਾਂਪੁਰਖ ਸਾਰੀ ਜ਼ਿੰਦਗੀ ਤਿਆਗ ਵਿਰਾਗ ਵਿੱਚ ਬਤੀਤ ਕੀਤੀ। ਉਹਨਾਂ ਦੇ ਪਾਸ ਬਹੁਤ ਸਾਰੀਆਂ ਬ੍ਰਹਮਚਰਜ ਰੱਖਣ ਵਾਲੀਆਂ ਪੂਰਨ ਜਤੀ ਸਤੀ, ਹਠੀ ਤਪੀ ਤੇ ਜਪੀ ਤਪੀ ਮਹਾਂਪੁਰਖ ਬੀਬੀਆਂ ਵੀ ਸਨ। ਬਹੁਤ ਸਾਰੇ ਜਗਿਆਸੂ ਸਿੰਘ ਵੀ ਸਨ ਜਿਨ੍ਹਾਂ ਨੇ ਉਹਨਾਂ ਦੀ ਸੋਹਬਤ ਵਿੱਚ ਰਹਿ ਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤਾ। ਉਹਨਾਂ ਨੇ ਆਪਣੀ ਸੋਹਬਤ, ਆਪਣੀ ਸੰਗਤ ਵਿੱਚ ਬੀਬੀਆਂ ਵੀ ਰੱਖੀਆਂ ਸਨ। ਬੜੇ ਬੜੇ ਚੰਗੇ ਪਰਿਵਾਰਾਂ ਦੀਆਂ, ਸੋਝੀ ਵਾਲੀਆਂ, ਪੜ੍ਹੀਆਂ ਲਿਖੀਆਂ, ਸਾਰਾ ਕੁਝ ਤਿਆਗ ਕੇ ਸਾਰੀ ਜ਼ਿੰਦਗੀ ਗੁਰੂ ਘਰ ਦੇ ਲੇਖੇ ਲਾਈ। ਦੋ ਬੀਬੀਆਂ ਇਸ ਸਮੇਂ ਮੇਰੇ ਹਿਰਦੇ ਵਿੱਚ ਨੇ, ਭੈਣ ਨੀਲਮ ਕੌਰ ਜੀ ਯੂਪੀ ਦੇ ਸ਼ਾਹਜਹਾਨਪੁਰ ਦੇ ਰਹਿਣ ਵਾਲੇ, ਇੱਕ ਉਹਨਾਂ ਦੇ ਨਾਲ ਹੋਰ ਬੜੀ ਸ਼ਾਂਤ ਆਤਮਾ ਗੁਰਮੁਖ ਮਹਾਂਪੁਰਖ ਬੀਬੀ ਜੀ ਦਾ ਨਾਮ ਮੈਨੂੰ ਵਿਸਰ ਗਿਆ। ਉਹ ਕਹਿੰਦੇ ਅਸੀਂ ਇੱਕ ਵਾਰੀ ਸੰਤ ਮਹਾਰਾਜ ਜੀ ਨੂੰ ਪੁੱਛਿਆ ਕਿ ਵੀ ਕੁਛ ਜੇ ਪੜ੍ਹਨ ਦੀ ਇੱਛਾ ਹੋਵੇ ਤੇ ਕੀ ਪੜ੍ਹਨਾ ਚਾਹੀਦਾ? ਕਹਿੰਦੇ ਕੁਛ ਨਹੀਂ ਪੜ੍ਹਨਾ ਚਾਹੀਦਾ। ਜਿਹਨੇ ਅਧਿਆਤਮਿਕ ਨੂੰ ਕਮਾਉਣਾ ਉਹਨੂੰ ਕੁਛ ਨਹੀਂ ਪੜ੍ਹਨਾ ਚਾਹੀਦਾ, ਉਹਨੂੰ ਨਿਰੋਲ ਨਾਮ ਹੀ ਜਪਣਾ ਚਾਹੀਦਾ। ਜੇ ਕਥਾ ਹੁੰਦੀ ਹੋਵੇ ਨਿਰੋਲ ਬਾਣੀ ਦੀ, ਅਸਲ ਵਿੱਚ ਕਥਾ ਉਹ ਆ ਜੋ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲੇ ਕਰ ਗਏ। ਨਿਰੋਲ ਬ੍ਰਹਮ ਦੀ ਵਿਚਾਰ, ਨਿਰੋਲ ਬਾਣੀ, ਨਾ ਕਿਸੇ ਵਿਅਕਤੀ ਵਿਸ਼ੇਸ਼ ਦੀ ਨਿੰਦਿਆ, ਨਾ ਕਿਸੇ ਵਿਅਕਤੀ ਵਿਸ਼ੇਸ਼ ਦੀ ਤਾਰੀਫ। ਜੇ ਕੋਈ ਗੁਰਮੁਖ ਭਾਉ ਭਗਤੀ ਵਾਲੇ, ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਪੰਥ ਪ੍ਰਸਤ ਹੋਣੇ, ਉਹਨਾਂ ਨੂੰ ਸ਼ਾਬਾਸ਼ੀ ਜ਼ਰੂਰ ਦੇਣੀ ਕਿ ਹੋਰਨਾਂ ਨੂੰ ਹੁਲਾਸ ਮਿਲੇ, ਉਤਸ਼ਾਹ ਮਿਲੇ, ਪਰ ਚਾਹ ਕੇ ਵਡਿਆਈ ਨਹੀਂ ਕਰਨੀ। ਉਹ ਕਿਸੇ ਦੀ ਵਡਿਆਈ ਵੀ ਕਰਦੇ ਤੇ ਅਗਲੇ ਦੇ ਸਿਰ ਜ਼ਿੰਮੇਵਾਰੀ ਪੈਂਦੀ, ਐਦਾਂ ਦੀ ਸੁਰਤੀ ਬਿਰਤੀ ਸੀ। ਕਹਿੰਦੇ ਇਸ ਤਰ੍ਹਾਂ ਜੇ ਨਿਰੋਲ ਬ੍ਰਹਮ ਦੀ ਵਿਚਾਰ ਹੁੰਦੀ ਹੋਵੇ ਤੇ ਕਥਾ ਸੁਣ ਲੈਣੀ, ਨਹੀਂ ਤੇ ਬਾਣੀ ਪੜ੍ਹੋ, ਸਿਮਰਨ ਕਰੋ। ਸੰਤਾਂ ਨੂੰ ਪੁੱਛਿਆ ਵੀ ਜੇ ਕੋਈ ਬਹੁਤਾ ਹੀ ਮਨ ਕਰੇ ਪੜ੍ਹਨ ਨੂੰ, ਕਹਿੰਦੇ ਫਿਰ ਵੀ ਨਾ ਪੜ੍ਹੋ। ਜਿਹਦਾ ਪੜ੍ਹਨ ਨੂੰ ਮਨ ਕਰੇ ਉਹ ਤੇ ਬਿਲਕੁਲ ਨਾ ਪੜ੍ਹੇ, ਪੜ੍ਹਬੇ ਸਿਉ ਭਲ ਜੋ ਹੋ ਗਿਆ। ਕਹਿੰਦੇ ਜੇ ਕੁਝ ਪੜ੍ਹਨਾ ਹੀ ਹੋਵੇ ਤੇ ਤੁਸੀਂ ਦੱਸੋ। ਉਹ ਕਹਿੰਦੇ ਅਸੀਂ ਨਾਰਾਇਣ ਹਰੀ ਉਪਦੇਸ਼ ਪੜ੍ਹੋ, ਪੋਥੀ ਆਓ। ਪਰ ਮਾਫ ਕਰਨਾ, ਹਰੇਕ ਨੂੰ ਸਮਝ ਨਹੀਂ ਆਉਣੀ। ਜਿਹਨੇ ਕੋਈ ਚਾਰ ਅੱਖਰ ਪੜ੍ਹੇ ਆ, ਕੋਈ ਵਿਦਵਾਨ ਆ ਜਾਂ ਕਿ ਵਿਦਵਾਨ ਦੇ ਕੋਲ ਰਿਹਾ, ਉਹਨੂੰ ਹੀ ਉਹ ਪੋਥੀ ਸਮਝ ਆਉਣੀ ਆ, ਹਰੇਕ ਦੇ ਉਹ ਵੱਸ ਦੀ ਗੱਲ ਨਹੀਂ ਹੈਗੀ ਵੈਸੇ ਉਹ, ਕਿਉਂਕਿ ਉਹ ਬਹੁਤ ਡੂੰਘੀਆਂ ਉਹਦੇ 'ਚ ਗੱਲਾਂ ਲਿਖੀਆਂ ਤੇ ਭਾਸ਼ਾ ਵੀ ਇਸ ਤਰ੍ਹਾਂ ਦੀ ਆ, ਪੁਰਾਤਨ ਭਾਸ਼ਾ। ਉਹਦੇ 'ਚ ਮਹਾਂਪੁਰਖਾਂ ਨੇ ਇੱਕ ਉਦਾਹਰਨ ਲਿਖੀ ਆ ਗੁਰਬਾਣੀ ਦੀ ਤੁਕ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁਖਾਂ ਕੈ ਦੁੱਖ, ਇਹਨੂੰ ਆਧਾਰ ਬਣਾ ਕੇ ਉਹ ਕਹਿੰਦੇ ਨੇ ਪ੍ਰਮਾਤਮਾ ਤੋਂ ਬਿਨਾਂ ਜੇ ਇੱਕ ਮਾਂ ਰੱਬ ਦੇ ਕੋਲੋਂ ਪੁੱਤ ਮੰਗਦੀ ਹੈ, ਜਦੋਂ ਪੁੱਤ ਨਹੀਂ ਹੋਇਆ ਹੁੰਦਾ ਮਾਂ ਉਦੋਂ ਵੀ ਦੁਖੀ ਹੁੰਦੀ ਕਿ ਪੁੱਤ ਨਹੀਂ ਹੋ ਰਿਹਾ। ਜੇ।